ਲੈ ਜੀ, ਅੱਜ ਅੰਬ ਕਾ ਬੂਟਾ ਇੱਕ ਬਾਬਾ ਜੀ ਨੇ ਲਾ ਦਿਆ ਪਾਰਕ ਕੇ ਅੰਦਰ।
ਸਤਨਾਮ ਜੀ।
ਸੋ ਬਾਬਾ ਜੀ, ਕਿਆ ਕਹੇਂਗੇ, ਬੂਟੇ ਲਾਣੇ ਚਾਹੀਦੇ ਕਿ ਨਾ?
ਨਾ ਜੀ, ਲਾਣੇ ਚਾਹੀਦੇ ਹਰਿਆਵਲੀ ਵਾਸਤੇ, ਬਚਾਣੇ ਵੀ ਚਾਹੀਦੇ, ਲਾਣੇ ਵੀ ਚਾਹੀਦੇ, ਪਾਣੀ ਵੀ ਸਭ ਕੁਝ ਕਰਨਾ ਚਾਹੀਦਾ ਜੀ।
ਬਚ ਬਚਾਣੇ ਵੀ ਚਾਹੀਦੇ ਹੈ ਨਾ, ਪਾਣੀ ਵੀ ਪਾਣਾ ਚਾਹੀਦਾ ਇਹਨਾਂ, ਸੰਭਾਲ ਵੀ ਇਨਕੀ, ਥੌਲੇ ਵੀ ਬਣਾਉਣੇ ਚਾਹੀਦੇ ਨੇ।
ਅੱਗੇ ਨੂੰ ਬੱਚਿਆਂ ਕੇ ਉਸ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ।
ਵਧੀਆ ਚੀਜ਼ ਹੈ। ਮੈਂ ਤਾਂ ਇੱਕ ਹੋਰ ਕਹਿ ਰਿਹਾ, ਜਿਹੜੇ ਜਿਹੜੇ ਬਜ਼ੁਰਗਾਂ ਦੀ ਉਮਰ ਜ਼ਿਆਦਾ ਹੈਗੀ, ਉਹਨੂੰ ਸਾਰਿਆਂ ਪਤੇ ਬੂਟੇ ਲਵਾਉਣੇ ਚਾਹੀਦੇ, ਉਹਨਾਂ ਕੇ ਹੱਥਾਂ ਪਤੇ ਯਾਦ ਤਾਂ ਰਹੇਗੀਆਂ।
ਹਾਂ
ਬਈ ਉਹਨੇ ਲਾਏ ਦੇ।
ਹੋਰ ਜਿਹੜੇ ਜਿਹੜੇ ਜਿਸ ਤਰ੍ਹਾਂ ਘਰ ਪਿੰਡ ਮਾ ਕੋਈ ਬਿਮਾਰ ਠਮਾਰ ਹੈਗਾ, ਸਾਰਿਆਂ ਪਤੇ ਲਵਾਉਣੇ ਚਾਹੀਦੇ ਆ।
ਹਾਂ, ਮੈਂ ਉੱਪਰ ਨਾ ਲਿਖਦੇ।
ਨੌ ਲਿਖ ਕੇ ਲੈ। ਨਾ ਨਾ ਬਾਬੇ, ਸਹੀ ਬਾਤ ਹੈ, ਸੱਚੀ ਗੱਲ ਕਹਿ ਰਿਹਾ ਮੈਂ ਤਾਂ, ਵੀ ਉਹ ਫਲਾਣੇ ਬੰਦੇ ਨੇ ਫਲਾਣੀ ਤਰੀਕ ਨੂੰ ਲਾਇਆ ਇਹ ਵੀ ਨਾ, ਪਰ ਤਾਂ ਦੋਵਾਂ ਪਰ ਮੈਂ ਲਿਖੇ ਦਾਂਗਾ।
ਹਾਂ ਹਾਂ, ਨਾ ਮੈਂ ਠੀਕ ਹੈ। ਹਾਂ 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 ਹਾਂ
ਇਹ ਕਿ ਜਾਮਣ।
ਇਹ ਜਾਮਣ ਹੈਗੀ ਹੈ।
ਇੱਕ ਨਾ ਉਹ ਹੋਣਾ ਚਾਹੀਦਾ ਯਾਰ, ਜਿਹੜੇ ਨੇ ਡੰਗਰ ਨਹੀਂ ਲੈ ਕੇ ਫਿਰਦੇ ਜ਼ਿਆਦਾ।
ਚੱਲ ਜੇ ਬਾਉਂਡਰੀ ਲੱਗ ਗਈ, ਹਰ ਉਹ ਹੋ ਗਿਆ ਫਿਰ ਤਾਂ।
ਨਹੀਂ, ਫਿਰ ਵੀ ਉਹ ਉਹ ਚੀਜ਼ ਉਨਕਾ ਥੋੜਾ ਜਿਹਾ ਵੀ ਉਹ ਹੋਣਾ ਚਾਹੀਦਾ ਉਨਕਾ ਹੱਲ ਕੋਈ।
ਹੂੰ ਠੀਕ ਹੈ, ਠੀਕ ਹੈ,
ਉਹ ਨੁਕਸਾਨ ਬਹੁਤ ਕਰਾਂ ਬੂਟਿਆਂ ਦੇ।
ਸਹੀ। ਲੈ ਜੀ, ਦੋ ਹੋ ਗਏ,
ਇਹ ਹੋ ਜਾ ਬੜੀ ਫਟਾਫਟ।
ਹਾਂ।
ਦੋ ਹੋ ਗਏ। ਲੈ, ਕਿਉਂਕਿ ਇਹ ਤਾਂ ਥਾਨੇ ਦਾ ਬੂਟਾ ਹੀ ਬਹੁਤ ਛੇਤੀ ਲਾ ਦੇਣੇ ਆ।
ਮਤਲਬ ਨਾ ਲਾਣੇ ਮੈਂ ਕਿਆ ਟਾਈਮ ਲੱਗਣਾ ਪਤਾ, ਕੱਟੂ ਕੱਟਣੇ ਮੈਂ ਟਾਈਮ ਲੱਗਦਾ ਯਾਰ।
ਹੋ ਹੋ ਫਿਰ ਤੱਕ ਵਹੀ ਤਾਂ ਮੈਂ ਦੱਸ ਰਿਹਾ ਵੀ ਬੂਟੇ ਤਾਂ ਫਿਰ ਤਾਂ ਗਏ ਇਹ ਖੱਡੇ। ਮੇਰੇ ਵਰਗਾ ਆਂਦਾ ਜਾਂਦਾ ਪੱਟ ਗਿਆ, ਇੱਕ ਬੰਦੇ ਨੇ ਬੂਟੇ ਰੱਖ ਦੀਏ ਲੈ ਗਿਆ, ਦੂਸਰੇ ਨੇ ਲਾ ਦਈਏ। ਬੂਟੇ ਲਾਣੇ ਤਾਂ ਸਿਖਾਲੇ ਆ ਬਹੁਤ, ਜੇ ਟੀਮ ਹੋਵੇ।
ਇਹ ਲੈ।
ਲੈ, ਇਹ ਆ ਗਿਆ ਆਪਣਾ ਗੁਲਮੋਹਰ ਵਾਲਾ।
ਹੂੰ।
ਵਾਹ ਉਹ ਉਹ ਬੂਟਾ ਦੇਖ ਕੇ ਆਏ ਮਾਸਟਰ ਜੀ ਮੇਰੇ।
ਮੈਂ ਚਲਾਂਗਾ ਥਾਰੀ ਗੱਲ।
ਚਲੋ ਮੇਰੀ ਗੱਲ ਚਲੋ, ਨਹੀਂ ਗਲੀ ਮਾ ਆਵਾ ਜੀ, ਗਲੀ ਮਾ ਲਟਕ ਰਿਹਾ ਮੇਰੇ ਬਾਹਰ ਕੇ ਮੂਹਰੇ।
ਠੀਕ ਹੈ, ਠੀਕ ਠੀਕ ਹੈ। ਫੋਟੋ ਖਿੱਚ ਲੈਣੀ ਆਪਾਂ ਨੇ, ਫੋਟੋ ਖਿੱਚ ਕੇ ਆਪੇ ਪਤਾ ਲੱਗ ਜਾਏਗਾ ਕਿਹੜਾ ਬੂਟਾ।
ਹਾਂ ਹਾਂ ਹਾਂ
ਇੱਕ ਇਮਲੀ ਵੀ ਲਾਉਣੀ ਯਾਰ ਕਹਿੰਦੇ।
ਇਮਲੀ, ਹਾਂ ਇਮਲੀ ਲਿਆਵਾਂ ਮੈਂ, ਉਰੇ ਲਿਆਵਾਂ ਇਮਾ ਨਾ ਉੱਪਰ।
ਇਮਲੀ ਤਾਂ ਯਾਰ ਬੱਚਿਆਂ ਦਾ ਸਪੈਸ਼ਲ ਉਹ ਹੋਇਆ।
ਹਾਂ,
ਆ ਜਾ ਗੁਰਪ੍ਰੀਤ।
ਆ ਜਾ ਆ ਜਾ ਪ੍ਰਧਾਨ, ਲਾ ਜਾ ਤੂੰ ਵੀ ਦੋ ਬੂਟੇ। ਬੱਲੇ ਬੱਲੇ ਬੱਲੇ, ਉਹ ਮੇਰਾ ਯਾਰ ਆ ਗਿਆ ਇੱਕ ਹੋਰ।
ਹਾਂ।
ਇਹ ਨਹੀਂ ਪਤਾ ਕਿਹੜਾ ਬੂਟਾ, ਇਸਕਾ ਨਾਮ ਨਹੀਂ ਪਤਾ। ਹਾਂ, ਇਹ ਤਾਂ ਇਹ ਤਾਂ ਅੰਬ ਹੈ,
ਅੰਬ ਅੰਬ
ਅੰਬੇ ਯਾਰ
ਅੰਬ ਹੈ। ਨਹੀਂ ਨਹੀਂ, ਇਹ ਤਾਂ ਅੰਬ ਹੈ, ਇੱਕ ਹੋਰ ਤਾਂ ਇਹ ਬਦਲਨੇ ਦੇ ਆਪਾਂ ਨੇ, ਇਹ ਦੋ ਅੰਬ ਇਕੱਠੇ ਹੋ ਗਏ।
ਅੰਬ,
ਉੱਧਰ ਬਦਲਦੇ, ਉਹ ਵੀ ਅੰਬੇ ਉੱਥੇ ਫਿਰ।
ਹਾਂ, ਆਹੋ ਦੋ ਅੰਬ।
ਉਹ ਵੀ ਅੰਬ ਹੈ। ਨਹੀਂ ਨਹੀਂ, ਰਹਿਣ ਦੇ, ਕੋਈ ਖਾਸ ਬਾਤ ਨਹੀਂ, ਰਹਿਣ ਦੇ ਜੀ।
ਚੱਲ ਬਸ ਠੀਕ ਹੈ ਫਿਰ, ਕੋਈ ਨਹੀਂ।
ਇਹ ਤਲੇ ਦੇ ਪਰਦੇ ਕਿਆ ਚੀਜ਼ ਹੈ ਉਹ ਪਿੱਛੇ ਨਹੀਂ,
ਰਹਿਣ ਦੇ, ਕਿਆ ਪਤਾ ਹੋਰ।
ਕਬਾੜ ਲੱਗ ਰਿਹਾ ਤਾਂ।
ਕਬਾੜ ਹੈ ਜੀ ਉਹ।
ਹਾਂ, ਕਬਾੜ ਹੈ, ਕਬਾੜ।
ਮੈਨੂੰ ਹੈ। ਲੈ ਪੜਦੇ ਫਿਰ ਕਿਹੜਾ ਕਹੀ ਉਹਦਾ ਆਪਣੇ ਚ।
ਜੜ ਕਬਾੜ ਵਾਲੀ ਨਹੀਂ ਹੈਗੀ ਕਦੇ।
ਨਾ
ਲੰਬੀ ਜਿਹੀ ਦਿਖਾ ਦੀ।
ਹਾਂ,
ਨਹੀਂ, ਜੜ ਤੋਂ ਕਬਾੜ ਵੀ ਦੂਜੀ ਸਟਾਈਲ ਕਾ।
ਕਿਆ ਬਾਤ ਹੈ, ਕਿਆ ਬਾਤ ਹੈ।
ਅੱਜ ਹੈ ਬਈ।
ਅੱਜ ਕੀ ਤਾਂ ਸੇਵਾ ਸਫਲ ਹੋ ਗਈ। ਹਾਂਜੀ।
ਅੱਜ ਤਾਂ ਪਾਣੀ ਪਾਣੀ ਕੀ ਲੋੜ ਨਹੀਂ, ਮੈਂ ਕੱਲ ਨੂੰ ਕੱਲ ਨੂੰ ਪਾ ਦੇਂਗੇ ਥੋੜਾ ਜਿਹਾ।
ਲੋੜ ਨਹੀਂ, ਲੋੜ ਨਹੀਂ, ਲੋੜ ਇਹਨੂੰ ਲੋੜ ਹੀ ਨਹੀਂ ਹਲੇ, ਹਫਤਾ ਪਾਣੀ ਨਾ ਪਾ ਇਹਨੂੰ। ਜੈਸੀ ਮਿੱਟੀ ਉਰੇ ਬਣੀ ਵੀ ਹੈ।
ਆਹੋ ਆ ਨਾ ਹੁਣ ਤਾਂ ਗਿੱਲਾ ਪਾਣਾ।
ਇਹ ਦੇਖੋ ਇੱਧਰ ਪਾਣੀ ਖੜਿਆ ਨਾ, ਇਹ ਇੱਕ ਹੀ ਸੇਮ ਹੈ ਇਹਨਮਾ।
ਹਾਂ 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 ਹਾਂ।
ਇਹ ਇੱਧਰ ਪਾਣੀ ਹੈਗਾ, ਉਹ ਪਾਣੀ ਹੈਗਾ।
ਹੂੰ ਹੂੰ।
ਸੋ ਉਰੇ ਹਲੇ ਪਾਣੀ ਕੀ ਲੋੜ ਨਹੀਂ। ਸੋ ਇਹ ਹੋ ਗਏ ਆਪਣੇ ਅੱਜ ਕੇ, ਮੈਨੂੰ ਲੱਗ ਰਿਹਾ ਸੱਤ ਤੋਂ ਨੌ ਲਾ ਦਈਏ, ਤੇ ਜਿੱਥੇ ਮੇਰਾ ਟਾਈਮ ਹੈਗਾ ਮੈਂ ਚਾਰ ਪੱਕ ਥੋੜੇ ਹੋਰ ਪੱਟ ਦੇਣੇ ਆ।
ਨਾ ਪੱਟ ਤੋਂ ਹਮ ਫੇਰ ਲਾ ਦੇਂਗੇ, ਸੰਝ ਨੂੰ ਲਾ ਦੇਂਗੇ ਜੇ ਵੀ ਨਹੀਂ।
ਹਾਂ ਨਾ ਉਰੇ ਨੂੰ ਆਏ ਉਹ ਬਰਾਬਰ ਕਰ ਦੇਣੇ ਇਹਨਾਂ ਕੇ ਜਿਹੜੇ ਇੱਧਰ ਲੱਗੇ ਵੇ।
ਉਧਰ ਤਾਂ ਚਾਰ ਪੰਜੇ ਲੱਗਣੇ ਆ।
ਲਾ ਦੇਂਗੇ,
ਬਸ ਤਿੰਨ ਚਾਰ ਕ, ਚਾਰ ਪੰਜ ਨਹੀਂ, ਤਿੰਨ ਚਾਰ।
ਲਾ ਦੇਂਗੇ, ਸਾਂਝਣ ਲਾ ਦੇਂਗੇ।
ਹਾਂ
ਸਾਂਝਣ ਟਾਈਮ ਖੁੱਲਾ ਹੁਆ ਇਸ ਟਾਈਮ ਥੋੜੀ ਜਿਹੀ।
ਇਹ ਡਾਇਰੈਕਸ਼ਨ ਨਿਊ ਕਰਾ ਇੱਧਰ ਨੂੰ, ਖਤਮ ਹੋ ਰਿਹਾ ਡਾਇਰੈਕਸ਼ਨ।
ਹੂੰ ਲਓ ਜੀ, ਇੱਕ ਅੰਬ ਕਾ ਬੂਟਾ ਹੋਰ ਲਾ ਦਿਆ। ਦੋ ਅੰਬ ਕੇ ਲਾਏ ਹੈਗੇ, ਮੈਨੂੰ ਲੱਗ ਰਿਹਾ ਦੋ ਲਾਏ ਐ ਇਹ ਗੁਲਮੋਹਰ ਕੇ, ਜਾਮਣ ਕੇ ਲਾਇਆ ਇੱਕ, ਤੇ ਇੱਕ ਹੋਰ ਸਿਰਾ ਲੱਗਿਆ ਵਾ ਅਮਲਤਾਸ ਕਾ, ਤੇ ਦੋ ਲਾਏ ਹੈਗੇ ਬਾਬਾ ਜੀ ਅੱਜ ਮੈਂ ਅੰਡਾ ਲੀਚੀ ਕੇ, ਇੱਕ ਨਵਾਂ
ਗੁਲਮੋਹਰ।
ਅੱਛਾ ਅੱਛਾ ਅੱਛਾ, ਅੰਡਾ ਲੀਚੀ ਵੀ ਹੈ ਕੋਈ?
ਬੂਟਾ ਛੋਟਾ ਜਿਹਾ ਅੰਡੇ ਵਰਗਾ ਹੋਵਾ ਅੰਦਰ ਤੇ, ਜਿਸ ਤਰ੍ਹਾਂ ਖਜੂਰ ਟਾਈਪ ਨਹੀਂ ਹੁੰਦਾ, ਅੰਦਰ ਤੇ ਬੀਜ ਖਜੂਰ ਵਰਗਾ ਹੋਵਾ, ਛੋਟੀ ਜਿਹੀ ਉੱਪਰ ਪਿੱਲੀ ਪਿੱਲੀ ਜੀ ਝਿੱਲੀ ਹੋਵਾ ਇੱਕ ਖੱਟੀ।
ਅੱਛਾ ਅੱਛਾ। ਹੂੰ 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 ਹੂੰ। ਬਹੁਤ ਵਧੀਆ ਮਾਸਟਰ ਜੀ, ਬਹੁਤ ਵਧੀਆ, ਧੰਨਵਾਦ ਸਾਰਾ, ਬਹੁਤ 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 ਸੇਵਾ ਜੀ ਸਾਰੀ।
ਸੋ ਦੋ ਬੂਟੇ ਲਾ ਦਈਏ। ਧੰਨਵਾਦ ਥਾਰਾ ਜੀ ਅੱਜ ਥਾਨੇ ਅੱਜ ਧੰਨਵਾਦ। ਇਹ ਹੋ ਗਿਆ ਦੇਖੋ, ਉਹ ਦੇਖੋ ਇੱਕ ਜਿਹੜੇ ਇੱਕ ਦਿਨ ਪਹਿਲਾਂ ਲਾਏ ਤੇ ਇਹ ਚੱਲ ਗਏ ਬੂਟੇ ਆਪਣੇ।
ਹਾਂ ਹਾਂ। ਹੂੰ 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 ਹੂੰ। ਨਹੀਂ, ਬਾਰਿਸ਼ ਕਰਕੇ ਬਹੁਤ ਛੇਤੀ ਚਲੇ।
ਬਾ ਇਹ ਬਹੁਤ ਜ਼ਿਆਦਾ ਸਮਾਂ ਕਬਾੜ ਮਾ ਦਾ ਇਸ ਟਾਈਮ ਇਹਨਾਂ ਨੂੰ ਲੁਕੇ ਰਹਿਣ ਦੇ, ਡੰਗਰਾਂ ਦੇ ਬੱਚੇ ਰਹਾਣੇ।
ਨਾ ਨਾ, ਉਹ ਬੇਲ ਜੀ ਬਹੁਤ ਗੰਦੀ ਹੈ ਉਹ ਜੀ।
ਇਹ ਉਹ ਵੀ ਚੱਲ ਗਿਆ ਆਪਣਾ, ਇਹ ਵੀ ਚੱਲ ਗਿਆ ਬੂਟਾ, ਲੈ ਇਹ ਵੀ ਚੱਲ ਗਿਆ।
ਇਸਕੀ ਗੱਲ ਠੀਕ ਪੜ ਜਾ, ਉਸਕੀ ਗੱਲ ਤੋਂ ਬਾਤ ਨਹੀਂ ਬਣਦੀ ਹੈ ਨਾ।
ਉਹ ਇਹ ਤਾਂ ਕਸੀ ਗੱਲ ਬੂਟੇ ਲਾਣੇ ਕਿਉਂ ਮਾ, ਉਹ ਤਾਂ ਕੋਈ ਕੋਈ ਕੇਸ ਹੈਗੇ ਜਿੱਥੇ ਉਹ ਚਲਾ।
ਹੂੰ। ਨਾ ਉਸਕੀ ਗੱਲ ਉਹ ਬਾਤ ਨਹੀਂ ਬਣਦੀ, ਉਹ ਆਪਣਾ
ਲੈ ਜੀ ਚਾਰ ਤੇਰਾਂ ਚੌਦਾਂ ਬੂਟੇ ਲਾ ਦਈਏ ਅੱਜ ਆਪਣੇ।
ਉਹ ਲਾ ਦੇ ਸਮਝ ਲੱਗ ਗਿਆ।
ਹਾਂ
Two, three, four, five, six, seven, eight.
ਹੋ ਜਾ ਭਰਾ,
ਮੈਂ ਬਾਕੀ ਇੱਟਾਂ ਕਿੱਥੇ ਲਾਏਂਗੇ?
ਸਹੀ ਰਹਿਣ ਦੇ, ਇੱਕ ਹੋਰ ਲੱਗ ਜੇਗੀ। ਠੀਕ ਹੈ, ਬਣ ਗਈ ਬਾਤ।
ਜਿਸ ਤਰ੍ਹਾਂ ਵੀ ਸਵਿਮਿੰਗ ਪੂਲ। ਕੱਲ ਰਾਤ ਕਿਸ ਤਰ੍ਹਾਂ ਮਾਰਦੀ ਛਿੱਕਾ ਹੈ? ਕੱਲ ਰਾਤ ਕਿਸ ਤਰ੍ਹਾਂ ਮਾਰਦੀ ਛਿੱਕਾ ਹੈ ਤੂੰ ਹੈ ਤੂੰ।
ਬਣਾ ਰਿਹਾ ਬਣਾ ਰਿਹਾ।
ਹੂੰ
ਕਿੰਨੀ ਅੱਜ? ਅਠਾਰਾਂ ਅਗਸਤ।
ਹਾਂ
ਚਲੋ ਹੁਣ ਅੱਜ ਆਪਾਂ ਟੋਏ ਪੁੱਟਦੇ ਆਂ ਇਕੱਲੇ, ਠੀਕ ਹੈ।
ਕਰਦੀ।
ਬੂਟੇ ਤਾਂ ਫੇਰ ਲਾਵਾਂਗੇ ਕਿਸੇ ਦਿਨ।
ਖਾਸ ਕਰੇ ਹਾਥ ਇਹ
ਓਏ
क्या है?
ਕੱਸੀ ਤੋੜ ਦਿੱਤੀ।
ਓਕੇ ਬਾਏ, ਮੈਂ ਬੰਦ ਕਰਦਾ ਹੈ।
ਠੀਕ ਹੈ, ਹਾਂ,
Bye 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 good. ਪਾਪਾ ਤੁਸੀਂ ਕਰ ਦੋ।
ਬਸ ਬਾਏ ਬਾਏ। ਬਸ save environment.
Tree save land ਮੈਨੂੰ ਨਹੀਂ।
ਰੁੱਖ ਰੁੱਖ ਲਗਾਓ ਧਰਤ ਬਚਾਓ, ਰੁੱਖ ਲਗਾਓ ਧਰਤੀ ਬਚਾਓ।
ਰੁੱਖ ਲਗਾਓ ਧਰਤੀ ਬਚਾਓ।
ਸੋ ਅੱਜ ਕਿਹੜਾ ਬੂਟਾ ਲਾ ਰਹੀ ਹੈਗੀ ਐ? ਅਮਲਤਾਸ।
ਅਮਲਤਾਸ।
ਹਾਂ, ਹਮਾਰੀ ਭਾਣਜੀ ਦੇਖੋ ਕਿੱਡਾ ਸੋਹਣਾ ਬੂਟਾ ਲਾ ਰਹੀ ਹੈਗੀ ਅੱਜ ਲਾਡੋ। ਚਲੋ ਰੱਖ ਦੋ ਬਸ, ਮੈਂ ਲਾ ਦਿਆਂ ਬਾਕੀ, ਠੀਕ ਹੈ?
ਠੀਕ ਹੈ। ਦਿਖਾਇਆ ਮੇਰੀ ਵੀਡੀਓ ਦਿਖਾਓ ਜੀ।
ਲੈ ਤੂੰ ਰ ਹਾਂ ਤੂੰ ਰੇ ਫੜ ਕੇ ਰੱਖ ਇਸ ਨੂੰ, ਮੈਂ ਲਾ ਕੇ। ਹਾਂ, ਔਰ ਅਸੀਂ ਫੜ ਲਏ ਇਹਨੂੰ, ਫਿਰ ਮੈਂ ਦਿਖਾ ਦਿਆਂ, ਦੇਖ ਬਾਕੀ ਲਾ ਕੇ, ਠੀਕ ਹੈ?
ਠੀਕ ਹੈ।
ਬੂਟਾ ਲਾ ਦਿਆਂ ਮੈਂ ਸਾਰਾ।
ਹੂੰ।
ਇਹ ਲੈ,
ਪਾਪਾ ਤੁਸੀਂ ਦਾ ਮੂੰਹ ਨਹੀਂ ਆ ਰਿਹਾ ਦਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਯੋ ਰੱਬ ਦੇ
ਇਹ ਲੈ, ਇਹ ਲਾ ਦਿਆ ਬਈ ਆਪਾਂ ਸ਼ਹਿਨਾਜ਼ ਕੌਰ ਕੇ ਨਾਮ ਦਾ ਬੂਟਾ।
ਇਹ ਬਾਜੇਗਾ।
ਇਹ ਸ਼ਹਿਨਾਜ਼ ਕੌਰ ਦਾ ਬੂਟਾ ਹੋ ਗਿਆ ਹਨਾ।
ਹੂੰ।
ਕਿਹੜਾ ਬੂਟਾ? ਅਮਲਤਾਸ।
ਅਮਲਤਾਸ।
ਸੋ ਇਹ ਲੈ ਜੀ। ਓਹ ਹਾਂ, ਉਰੇ ਆ ਜਾਓ, ਉਰੇ ਆ ਜਾਓ, ਉਰੇ।
ਪਾਪਾ ਇੱਕ ਇੱਕ ਡਾਂਸ ਡਾਂਸ ਕਾ ਵੀਡੀਓ। Bye bye. Start ਕਰ ਦੀ ਬੰਨਾ।
ਲੋ ਜੀ, ਅੱਜ ਆਪਾਂ ਬੂਟੇ ਲਾ ਲਈਏ ਹੈ।
ਜਹਾਜ਼ ਦਿਖਾ ਦੋ। ਜਹਾਜ਼
ਹਾਂ, ਆ ਜਾ ਇੱਧਰ ਆ ਜਾ,
ਜਿਹੜਾ ਵਾ ਚਿੱਟਾ ਚਿੱਟਾ ਨਾ, ਉਹ ਜਹਾਜ਼ ਹੈ।
ਠੀਕ ਆ।
ਬਾਏ ਜਹਾਜ਼। ਮੁਆ। ਪਾਪਾ ਪਾਪਾ ਪਾ ਦਿਖ ਉੱਪਰ ਦੇ ਮਨ ਨੀਚੇ ਦਿਖ ਰਿਹਾ ਥੋੜਾ ਜਿਹਾ ਕੁ ਨਹੀਂ ਦਿਖ ਰਿਹਾ, ਉੱਪਰ ਦੇ ਮਨ ਛੋਟਾ ਜਿਹਾ ਹੈ ਬੜਾ
ਹਾਂ, ਹੋਰ ਬਹੁਤ ਬੜਾ ਹੋਆ। ਲੈ ਵੀ ਅੱਜ ਆਪਾਂ ਦੋ ਬੂਟੇ ਲਾ ਦਈਏ, ਠੀਕ ਹੈ?
ਜੇ। ਓਏ
ਇਹ ਵੀ ਨਾ ਕਿ ਬਾੜ ਜੀ ਕਰਦੇ ਆ। ਦੋ ਬੂਟੇ ਅੱਜ ਆਪਾਂ ਹੋਰ ਲਾ ਦਈਏ। ਇੱਟਾਂ ਮੈਂ ਲਿਆਵਾਂ, ਇੱਟਾਂ ਚੱਕ ਕੇ। ਇਹ ਪਈਆਂ ਯਾਰ, ਉਰੇ ਤੋੜਤੀਆਂ ਨੇ। ਅੱਛਾ, ਗਲਤ ਲਾ ਦਿਆ ਯਾਰ ਇਹ ਤਾਂ, ਇਹਨਾਂ ਨੇ ਤਾਂ ਤੋੜ ਸਕਾ ਕੋਈ। ਚੱਲ ਆਪਾਂ ਇੱਟਾਂ ਲਾਣੀਆਂ ਨੇ ਆਲੇ ਦੁਆਲੇ। ਬਸ ਰਹਿਣ ਦੇ, ਵੀਡੀਓ ਨਾ ਬਣਾਵੇ ਹੋਰ।
ਓਕੇ।
ਬੰਦ ਕਰ ਦੇ।
ਤੁਸੀਂ ਕਰ ਦੋ।
ਹੈਂ?
ਬਾਏ ਕਰ ਦੋ, ਬਾਏ।
ਨਹੀਂ, ਇੱਟਾਂ ਯਾਰ ਕਿਸੇ ਹੋਰ ਦੀ ਤਾਂ ਰੱਖੀ।
Bye bye.
Photo.
Video ਵੀ ਬਣ ਸਕਾ।
ਹਾਂ।
लो जी, था, हम तो पूरा महल देख लो। <laughs> कि, कितना कबाड़ है, देखो कितना कबाड़ है।
ਤੇ ਲਾ ਦੇਣੀ ਆ।
और
ਠੀਕ ਹੈ, ਇੱਕ ਪੂਰਾ ਲਾ ਦੇ। ਇਹ ਬੇਬੇ ਬਾਬੂ ਜੀ ਦਾ ਬੂਟਾ ਯਾਦ ਰੱਖਣਾ, ਠੀਕ ਹੈ?
क्या?
ਇੱਕ ਬੇਬੇ ਦਾ, ਇੱਕ ਬਾਬਾ ਜੀ ਦਾ।
ਬ- ਬਾਬਾ ਜੀ ਦਾ ਕਿਹੜਾ?
ਜਿਹੜਾ ਮਰਜੀ।
ਧੰਨਵਾਦ ਸਾਰਾ ਬਹੁਤ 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 ਸੇਵਾ ਜੀ ਸਾਰੀ।
ਧੰਨਵਾਦ ਥਾਰਾ ਜੀ ਅੱਜ। ਥਾਨੇ ਅੱਜ ਧੰਨਵਾਦ ਥਾਰਾ ਜੀ।
ਬਹੁਤ ਸਾਰੀ ਸੇਵਾ ਤਕੜੀ ਹੈ ਜੀ।
ਠੀਕ ਠੀਕ ਬਾਬਾ ਜੀ।
ਹਾਂਜੀ, ਇੰਨਾ ਹਰੇਕ ਬੰਦਾ ਨਹੀਂ ਕਰ ਸਕਦਾ।
ਯੋ ਇਹ।